ਪਤਾ ਤੈਨੂੰ? ਹੈ ਹਰਤੀਰ? ਕਹਿੰਦੇ ਵੀ ਸਮਝ ਆ ਰਹੀ ਹੈ ਨਾ?
ਸਮਝ ਆ ਰਹੀ ਹੈ।
ਕਹਿੰਦੇ ਨੇੜੇ ਆ ਗਈ ਜੰਨ ਤੇ ਬੰਨ੍ਹੋ ਕੁੜੀ ਦੇ ਕੰਨ, ਹਨਾ? ਨੇੜੇ ਆ ਗਿਆ ਸਕੂਲ ਦਾ ਟਾਈਮ ਤੇ ਕਰ ਲੋ ਕੰਮ। ਹੁਣ ਭੱਜਾ ਭਜਾਈ ਇੱਧਰ ਉੱਧਰ ਕੰਧਾਂ 'ਚ ਵੱਜਦੇ ਫਿਰਦੇ। ਹੁਣ ਜਵਾਕ ਕੱਲ੍ਹ ਦਾ ਕੋਈ ਨਹੀਂ ਦੀਂਹਦਾ ਬਾਹਰ ਗਲੀ 'ਚ। ਤੇ ਹਾਂ ਵੀ ਦੋਸਤੋ, ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਜੋ ਵੀ ਕਿਹੜੇ ਕਿਹੜੇ ਬੱਚੇ ਹਜੇ ਕੰਮ ਕਰ ਰਹੇ ਆ ਤੇ ਜਿਨ੍ਹਾਂ ਦੇ ਸਕੂਲ ਨਹੀਂ ਲੱਗੇ, ਉਹ ਨਾਨਕਿਆਂ ਨੂਨਕਿਆਂ ਤੋਂ ਮੁੜ ਆਏ ਆ ਜਿਹੜੇ, ਕਿ ਹੁਣ ਛੁੱਟੀ ਕਰਨਗੇ, ਬਹਾਨਾ ਲਾਉਣਗੇ ਕਿ ਜਾਂ ਕੰਮ ਤੇ ਜ਼ੋਰ ਫੜਿਆ ਹੋਇਆ। ਤੇ ਸਾਡੇ ਵੀ ਇੱਧਰ ਮੁੰਡੇ ਨੇ ਚੱਕਤਾ ਅੱਜ ਕੰਮ, ਇਹਦਾ ਸਕੂਲ ਲੱਗਣਾ ਕੱਲ੍ਹ ਨੂੰ ਕਿ ਪਰਸੋਂ, 4 ਤਰੀਕ ਨੂੰ। ਤੇ ਹੁਣ ਫੜ ਲਈ ਸਪੀਡ, ਹੁਣ ਸਵੇਰ ਦਾ ਬੈਠਾ ਅੱਜ ਤੜਕੇ ਦਾ ਰੋਟੀ ਖਾ ਕੇ, ਭਰ ਭਰ ਕਾਪੀਆਂ ਕਾਲੀਆਂ ਕਰਤੀਆਂ ਤੇ ਆਹ ਹੁਣ ਲੱਗ ਗਿਆ ਚਾਰਟ ਬਣਾਉਣ। ਚਾਰਟ 'ਚ ਕੀ ਕੀ ਲਿਖਿਆ ਦੱਸੀਂ ਮਾੜਾ ਜਿਹਾ, ਉੱਪਰਲਾ ਸਾਰਾ ਦੱਸੀਂ ਕੀ ਲਿਖਿਆ।
Contribution of Sikh Guru in Sikhi.
ਹਾਂ, ਤੇ ਦੂਜਾ ਥੱਲੇ?
ਗੁਰੂ ਨਾਨਕ ਦੇਵ ਜੀ।
ਤੇ ਕੀ ਇਹਦਾ ਕੀ ਲਿਖਿਆ ਇਹਦਾ ਸਾਰਾ ਦੱਸ।
ਸਿੱਖ ਧਰਮ ਦੀ ਸਥਾਪਨਾ ਕੀਤੀ।
ਹਾਂ।
ਚਾਰ ਉਦਾਸੀਆਂ ਰਾਹੀਂ ਸੰਸਾਰ ਨੂੰ ਏਕ ਓੰਕਾਰ ਸਤਿ ਸੇਵਾ ਤੇ ਨਾਮ ਜਪਣ ਦਾ ਉਪਦੇਸ਼ ਦਿੱਤਾ।
ਅੱਛਾ, ਤੇ ਥੱਲੇ ਉਹ ਦੂਜਾ?
ਗੁਰੂ ਅਮਰਦਾਸ ਜੀ।
ਕੀ ਲਿਖਿਆ ਇਹ?
ਗੁਰੂ ਅਮਰਦਾਸ ਜੀ।
ਹਾਂ।
ਮਨ ਜਿੱਤ ਜਗਤ ਜੀਤ ਦੀ ਸਿੱਖਿਆ, ਅੰਮ੍ਰਿਤਸਰ ਪਹਿਲਾ ਪੀਠ ਸਥਾਪਿਤ ਕੀਤਾ, ਲੰਗਰ ਅਤੇ ਨਾਰੀ ਸਨਮਾਨ ਉੱਤੇ ਜ਼ੋਰ।
ਇੱਧਰ ਵੀ ਲਿਖਿਆ ਹੋਇਆ ਸਾਰਾ। ਇਹ ਸਾਰੇ ਗੁਰੂਆਂ ਦਾ ਇਤਿਹਾਸ ਲਿਖਣ ਲੱਗਾ ਹੈਂ? ਤੇ ਆਹ ਕੀ ਆ? ਗੁਰੂ ਰਾਮਦਾਸ, ਅਮਰਦਾਸ ਜੀ। ਥੱਲੇ ਕਰੀਂ, ਕੀ ਲਿਖਿਆ ਇਹ? ਹੈਂ?
ਆਹ ਸੇਮ ਆ ਨਾ, ਇਹ ਸੇਮ ਲਿਖਿਆ ਗਿਆ।
ਅੱਛਾ। ਸੇਮ।
ਰਾਮਦਾਸ ਜੀ ਦਾ ਲਿਖਿਆ, ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ।
ਹਾਂ।
ਸੱਚਖੰਡ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ।
ਅੱਛਾ।
ਗੁਰੂ ਅਰਜਨ ਦੇਵ ਜੀ। ਆਦਿ ਗ੍ਰੰਥ ਸਾਹਿਬ ਦੀ ਸਥਾਪਨਾ, ਸੱਚਖੰਡ ਹਰਿਮੰਦਰ ਸਾਹਿਬ ਦਾ ਨਿਰਮਾਣ, ਪਹਿਲੀ ਸ਼ਹੀਦੀ। ਹਰਗੋਬਿੰਦ ਸਿੰਘ ਜੀ। ਮੀਰੀ ਪੀਰੀ ਦੀ ਪ੍ਰਥਾ, ਸਿੱਖਾਂ ਨੂੰ ਸ਼ਸਤਰਧਾਰੀ ਬਣਾਇਆ, ਅਕਾਲ ਤਖਤ ਦੀ ਸਥਾਪਨਾ।
ਅੱਛਾ। ਇਹ ਦੋਸਤੋ, ਪ੍ਰਾਈਵੇਟ ਸਕੂਲ ਦੇ ਵਿੱਚ ਬੱਚਾ ਪੜ੍ਹਦਾ ਏ ਤੇ ਕਈ ਲੋਕ ਕਹਿ ਦਿੰਦੇ ਆ ਵੀ ਪੰਜਾਬੀ ਸਕੂਲਾਂ ਦੇ ਵਿੱਚ ਪ੍ਰਾਈਵੇਟਾਂ 'ਚ ਬਹੁਤ ਘੱਟ ਪੜ੍ਹਾਈ ਜਾਂਦੀ ਹੈ, ਪਰ ਐਂ ਨਹੀਂ ਹੈਗਾ। ਕਈ ਸਕੂਲ ਪੜ੍ਹਾਉਂਦੇ ਆ, ਕਈ।
ਸਾਰੇ ਹੀ ਪੜ੍ਹਾਉਂਦੇ ਆ।
ਹਾਂ, ਕਈ ਜਿਹੜੇ ਵੱਡੇ ਸਕੂਲ ਆ ਉਹ ਘੱਟ ਪੜ੍ਹਾਉਂਦੇ ਆ। ਜਿਹੜੇ ਸਕੂਲ ਸਮਝਦਾਰ ਆ ਪੂਰੇ ਜਿਨ੍ਹਾਂ ਦੇ, ਉਹ ਤਾਂ ਪੜ੍ਹਾਉਂਦੇ ਹੀ ਪੜ੍ਹਾਉਂਦੇ ਆ।
ਸੰਗਰੂਰ 'ਚ ਨਹੀਂ ਪੜ੍ਹਾਉਂਦੇ ਹੈਗੇ।
ਹੈਂ?
ਸੰਗਰੂਰ 'ਚ ਨਹੀਂ ਪੜ੍ਹਾਉਂਦੇ।
ਸੰਗਰੂਰ 'ਚ ਪੜ੍ਹਾਉਂਦੇ ਨਹੀਂ?
ਨਹੀਂ।
ਤੈਨੂੰ ਕੌਣ ਆਂਹਦਾ ਸੰਗਰੂਰ 'ਚ ਨਹੀਂ ਪੜ੍ਹਾਉਂਦੇ?
ਮੈਡਮ ਹੀ ਕਹਿੰਦੀ ਸੀ।
ਆਹ ਮੈਨੂੰ ਅੱਜ ਨਵੀਂ ਗੱਲ ਪਤਾ ਲੱਗੀ ਆ ਜੀ। ਆਪਾਂ ਸੰਗਰੂਰ ਤੋਂ 100 ਕਿਲੋਮੀਟਰ ਦੂਰ ਰਹਿੰਦੇ ਆ ਤੇ ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਸੰਗਰੂਰ ਨਹੀਂ ਪੜ੍ਹਾਉਂਦੇ ਪੰਜਾਬੀ ਤੇ।
ਬੈਨ ਆ।
ਬੈਨ?
ਸਕੂਲਾਂ 'ਚ।
ਹਾਂ।
ਫਾਈਨ ਲੱਗਦਾ।
ਇਹ ਪ੍ਰਾਈਵੇਟ ਸਕੂਲਾਂ 'ਚ?
ਹੂੰ।
ਲੈ ਵੀ ਕਹਿੰਦੇ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਪ੍ਰਾਈਵੇਟ ਸਕੂਲਾਂ 'ਚ ਪੰਜਾਬੀ ਬੋਲਣ ਵਾਲੇ ਨੂੰ ਤੇ ਪੜ੍ਹਾਉਣ ਵਾਲੇ ਨੂੰ ਫਾਈਨ ਲੱਗਦਾ। ਅੱਜ ਨਵੀਂ ਗੱਲ ਸੁਣੀ ਆ ਤੇ ਹੈਂ।
ਹੁਣ ਤਾਂ ਹੋ ਗਏ ਹੋਣਗੇ ਸੈੱਟ।
ਹੁਣ ਤਾਂ ਹੋ ਗਏ ਹੋਣਗੇ, ਕਿਉਂਕਿ ਮੁੱਖ ਮੰਤਰੀ ਆ ਜਿਹੜਾ ਉਹ ਸੰਗਰੂਰ ਦਾ।
ਹੈਗੇ ਆ ਸਕੂਲ ਉੱਥੇ ਕਾਫੀ।
ਨਹੀਂ, ਲੱਖੇ ਸਿਧਾਣੇ ਨੇ ਰੌਲਾ ਤਾਂ ਬਹੁਤ ਪਾਇਆ ਉੱਥੇ। ਨਹੀਂ।
ਸੰਗਰੂਰ ਸੰਗਰੂਰ ਚ ਤਾਂ ਭਗਵੰਤ ਮਾਨ ਰਹਿੰਦਾ ਹੈ।
ਹੈਂ? ਤੇ ਆਹੋ, ਭਗਵੰਤ ਮਾਨ ਸੰਗਰੂਰ ਜ਼ਿਲ੍ਹੇ ਦਾ ਹੀ ਆ ਪੁੱਤ।
ਉਹੀ ਕਹਿ ਰਿਹਾ ਨਾ ਮੈਂ, ਫਿਰ ਧਿਆਨ ਕਾਹਤੋਂ ਨਹੀਂ ਦਿੰਦਾ ਆਪਣੇ ਜ਼ਿਲ੍ਹੇ ਸਕੂਲਾਂ 'ਚ ਹੀ।
ਨਹੀਂ, ਤੈਨੂੰ ਕਿਹਨੇ ਦੱਸਿਆ ਵੀ ਉੱਥੇ ਹੈਗਾ, ਵੀ ਉੱਥੇ ਨਹੀਂ ਗਾ ਹੈਗਾ?
ਮੈਨੂੰ ਪਤਾ ਲੱਗ ਗਿਆ ਸੀ।
ਨਹੀਂ, ਮੈਡਮਾਂ ਨੇ ਦੱਸਿਆ?
ਨਹੀਂ।
ਹਾਂ।
ਮੈਨੂੰ ਪਤਾ ਲੱਗ ਗਿਆ।
ਨਹੀਂ, ਸੱਚ ਵਿੱਚ ਪੜ੍ਹਾਉਂਦੇ ਤਾਂ ਹੋਣਗੇ।
ਨਹੀਂ, ਪੜ੍ਹਾਉਂਦੇ ਆ ਪਰ ਸਮਝਾਉਂਦੇ ਹਿੰਦੀ ਚ।
ਅੱਛਾ।
ਜਦੋਂ ਰੌਲਾ ਜਿਹਾ ਪਿਆ ਸੀ ਤੇ ਕੜੇ ਭਾਈ।
ਦੋਸਤੋ, ਕਹਿੰਦੇ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਜਿੰਨੇ ਪ੍ਰਾਈਵੇਟ ਸਕੂਲ ਆ, ਉਹਦੇ ਵਿੱਚ ਹਿੰਦੀ ਜਿਹੜੀ ਆ ਬੋਲੀ ਜਾਂਦੀ ਆ, ਪੰਜਾਬੀ ਨਹੀਂ ਬੋਲੀ ਜਾਂਦੀ। ਬੱਚੇ ਨੇ ਅੱਜ ਪਤਾ ਲੱਗਿਆ ਇਹ ਚੀਜ਼ ਦਾ ਹੀ। ਤੇ
ਸਾਰੇ ਪੇਰੈਂਟਸ ਹੀ ਜ਼ਿੰਮੇਵਾਰ ਆ ਇਹ
ਹਾਂ, ਤੇ ਜ਼ਿੰਮੇਵਾਰ ਤਾਂ ਪੇਰੈਂਟਸ ਹੀ ਆ।
ਜਿਹੜੇ ਆਪਦੇ ਜਵਾਕਾਂ ਨੂੰ ਹਿੰਦੀ 'ਚ ਗੱਲ ਕਰਦੇ ਆ।
ਹਾਂ, ਘਰੇ ਜਦੋਂ ਹਿੰਦੀ 'ਚ ਗੱਲ ਕਰਨੀ ਆ, ਆਪਾਂ ਠੋਸ ਪੰਜਾਬੀ ਬੋਲਦੇ ਆ। ਹੁਣ ਆਪਾਂ ਪਿੰਡਾਂ ਵਾਲੇ ਆ ਤੇ ਆਪਾਂ ਨੂੰ ਲੋਕ ਕਹਿ ਦਿੰਦੇ ਤੁਹਾਡੀ ਭਾਸ਼ਾ ਜਿਹੜੀ ਆ ਉਹ ਸਹੀ ਨਹੀਂ ਹੈਗੀ ਸ਼ਹਿਰੀਆਂ ਵਾਲੀ।
ਮੂਰਖ ਜਿਹੇ ਲੱਗਦੇ ਜਿਹੜੇ ਹਿੰਦੀ ਬੋਲਦੇ।
ਹੈਂ?
ਹਿੰਦੀ, ਪੰਜਾਬੀ ਹੋ ਕੇ ਹਿੰਦੀ ਬੋਲ, ਮੈਨੂੰ ਤਾਂ ਮੂਰਖ ਜਿਹੇ ਲੱਗਦੇ।
ਹਾਂ, ਇਹ ਤਾਂ ਹੈ। ਪਤਾ ਕੀ ਆ, ਹੁਣ ਆਪਾਂ ਭਾਸ਼ਾ ਸਾਰੀਆਂ ਹੀ ਵਧੀਆ ਏ ਤੇ ਹਿੰਦੀ ਵੀ ਮਾੜੀ ਨਹੀਂ, ਅੰਗਰੇਜ਼ੀ ਵੀ ਨਹੀਂ ਮਾੜੀ, ਪਰ ਜਿਹੜੀ ਆਪਦੀ ਭਾਸ਼ਾ ਉਹਦੇ ਨਾਲ ਪਿਆਰ ਹੁੰਦਾ। ਆਪਣੀ ਮਾਂ ਨਾਲ ਵੀ ਪਿਆਰ ਚਾਹੀਦਾ ਤੇ ਦੂਜਿਆਂ ਦੀ ਮਾਂ ਨਾਲ ਵੀ ਪਿਆਰ ਚਾਹੀਦਾ, ਪਰ ਇਹ ਨਹੀਂ ਹੈਗਾ ਵੀ ਤੁਸੀਂ ਘਰੇ ਵੀ ਹਿੰਦੀ ਬੋਲੋ, ਸਕੂਲ 'ਚ ਵੀ ਬੋਲੋ, ਬਾਹਰ ਵੀ ਹਿੰਦੀ ਬੋਲੋ। ਮੈਂ ਤੈਨੂੰ ਦੱਸਦਾ, ਇੱਕ ਵਾਰੀ ਜਦੋਂ ਮੈਂ ਇੱਥੇ ਆਇਆ ਸੀ ਨਾ ਸ਼ਹਿਰ 'ਚ, ਤੇ ਮੈਂ ਜਿਹਦੇ ਕੋਲ ਕੰਮ ਸਿੱਖਣ ਲੱਗਾ ਸੀ, ਆਪਣੇ ਚਾਚੇ ਦਾ ਮੁੰਡਾ ਹੀ ਸੀ, ਤੇ ਮੈਂ ਉਹਦੇ ਨਾਲ ਗਿਆ ਕੰਮ ਕਰਨ। ਉਹ ਨਾ ਹਿੰਦੀ 'ਚ ਗੱਲ ਕਰੇ ਤੇ ਮੈਂ ਉਹਦੇ ਮੂੰਹ ਵੱਲ ਦੇਖਾਂ, ਮੈਂ ਕਿਹਾ, "ਯਾਰ, ਤੂੰ ਤਾਂ ਪਿੰਡ 'ਚੋਂ ਆਇਆ, ਤੂੰ ਹਿੰਦੀ 'ਚ ਕਾਹਤੋਂ ਬੋਲਦਾ?" ਕਹਿੰਦਾ, "ਇੱਥੇ ਜੇ ਹਿੰਦੀ ਬੋਲਾਂਗੇ ਤਾਂ ਕੰਮ ਮਿਲਦਾ।" ਮੈਂ ਕਿਹਾ, "ਯਾਰ, ਇਹ ਤਾਂ ਬੜੀ ਮਾੜੀ ਗੱਲ ਆ ਫੇਰ ਤਾਂ।" ਤੇ ਮੈਨੂੰ ਹੁਣ ਵੀ ਕਈ ਵਾਰੀ ਕਹਿ ਦਿੰਦੇ ਆ, "ਯਾਰ, ਤੁਸੀਂ ਪਿੰਡੀ ਭਾਸ਼ਾ ਬੋਲਦੇ।" ਮੈਂ ਕਿਹਾ ਵੀ ਆਪਾਂ ਭਾਸ਼ਾ ਨਹੀਂ ਛੱਡ ਸਕਦੇ ਆਪਦੀ, ਆਪਣੀ ਤਾਂ ਸਿੱਧੀ ਭਾਸ਼ਾ ਹੈ ਜਿਹੜੀ ਹੈਗੀ ਉਹੀ ਹੀ ਰਹਿਣੀ ਆ।
ਹੋਰ।
ਤੇ ਬੱਚਿਆਂ ਨੂੰ ਵੀ ਉਹੀ ਸਿਖਾਓ ਆਪਦੇ ਘਰੇ ਤਾਂ, ਕਮ ਸੇ ਕਮ ਘਰੇ ਤਾਂ ਪੰਜਾਬੀ ਬੋਲੋ ਨਾ, ਬਾਹਰ ਤਾਂ ਚਲੋ ਜਿਵੇਂ ਜਿਹੋ ਜਿਹਾ ਬੰਦਾ ਟੱਕਰਦਾ ਉਹੋ ਜਿਹਾ ਬੋਲੋ, ਪਰ ਜੇ ਬੱਚਿਆਂ ਨਾਲ ਪੰਜਾਬੀ ਬੋਲੋਗੇ ਤਾਂ ਬੱਚੇ ਪੰਜਾਬੀ ਸਿੱਖਣਗੇ। ਗਾਲਾਂ ਵੀ ਪੰਜਾਬੀ 'ਚ ਹੀ ਕੱਢੀ ਦੀਆਂ ਇਹਨਾਂ ਨੂੰ, ਇਹ ਵੀ ਨਹੀਂ ਹੈਗਾ ਵੀ ਹਿੰਦੀ ਅੰਗਰੇਜ਼ੀ 'ਚ ਕੱਢੀ ਦੀਆਂ। ਪਹਿਲਾਂ ਪੰਜਾਬੀ ਸਿੱਖਣ ਤੋਂ ਪਹਿਲਾਂ ਨਾ ਪੁੱਤ, ਪੰਜਾਬੀ ਖੁਦ ਬਣੋ, ਹਿੰਦੀ ਸਿੱਖੋ ਜਿੰਨੀ ਮਰਜ਼ੀ, ਅੰਗਰੇਜ਼ੀ ਸਿੱਖੋ, ਪਰ ਪਹਿਲਾਂ ਆਪਦੀ ਪੰਜਾਬੀ ਭਾਸ਼ਾ ਨੂੰ ਤਾਂ ਪਿਆਰ ਪੂਰਾ ਜਿਹੜਾ ਕਰਦੇ ਉਹ ਤਾਂ ਚੱਕੋ। ਦਾਦੇ ਨੂੰ ਦਾਦਾ ਕਹੋ, ਬਾਪੂ ਨੂੰ ਬਾਪੂ ਕਹੋ, ਚਾਚੇ ਨੂੰ ਚਾਚਾ ਕਹੋ, ਮਾਮੇ ਨੂੰ ਮਾਮਾ ਕਹੋ। ਤੇ ਇੱਥੇ ਸ਼ਹਿਰਾਂ 'ਚ ਕੀ ਆ, ਮਾਮੇ ਨੂੰ ਮਾਮੂ, ਦਾਦੇ ਨੂੰ ਦਾਦੂ, ਤੇ ਬਾਪੂ ਤਾਂ ਕਹਿੰਦਾ ਹੀ ਕੋਈ ਨਹੀਂ, ਤੇ ਚਾਚੇ ਨੂੰ ਚਾਚੂ। ਹੈਂ ਹੈਂ
ਦੇਖੇ ਆ ਕਈ ਲੋਕ ਸਾਡੇ ਹੀ ਹੈਗੇ ਆ ਰਿਸ਼ਤੇਦਾਰ।
ਕਿਹੜੇ? ਆਹੋ, ਕਿਵੇਂ ਬੋਲਦੇ ਆ ਨਾ ਉਹ,
ਹਾਂ। ਚਾਚੂ ਆਏ ਲੈ ਲੋ, ਚਾਚੂ ਕੁਲਫੀ ਦਵਾ ਦੋ। ਚਾਚੂ, ਚਾਚੂ ਸ਼ਕਲ ਦੇਖੀ ਚਾਚੂ ਵਾਲੀ ਸ਼ਾਮ ਦੇ
ਹੈਂ? ਚਾਚੂ ਚਾਚਾ ਜੀ ਹੁੰਦਾ ਹਨਾ, ਸਿੱਧਾ ਠੋਸ ਚਾਚਾ ਹੀ ਕਹਿੰਦੇ ਭਾਵੇਂ ਦੀ ਹਨਾ, ਚਾਚਾ ਕਹਿੰਦੇ ਤਾਂ ਮੂੰਹ ਜਾ ਕਿਵੇਂ ਹੁੰਦਾ ਹਨਾ, ਤੇ ਜੇ ਚਾਚੂ ਇਹ ਕੀ ਹੋਇਆ ਹੈਂ?
ਚਾਚਾ ਕਹਦੇ। ਦੇਖੋ ਕਿਤੇ ਪੁੱਛ ਲੱਗ ਜਾਂਦੀ ਦਿਮਾਗ ਹੁੰਦੇ ਆ।
ਤੂੰ ਚਾਚੇ ਦੇ ਪੂਛ ਲਾ ਦੇ ਪਿੱਛੇ ਹਨਾ, ਚਾਚੂ ਮਾਮੂ ਪੂਛ ਲਾ ਆਉਂਦੇ ਆ ਮਗਰ।
ਮਾਮੇ ਮਾਮੇ ਦੇ ਹੀ ਕੰਮ।
ਇੱਧਰ ਸਿੱਧਾ ਹੀ ਆ ਮਾਮਾ, ਚਾਚਾ, ਪਾਪਾ, ਤਾਇਆ ਹਨਾ। ਤਾਊ ਵੀ ਸੱਚ ਆ, ਉਹ ਮੈਨੂੰ ਤਾਊ ਆ ਨਾ ਹੁੰਦਾ ਹੀ ਉਹ, ਮੈਂ ਕਿਹਾ ਤਾਇਆ ਕਿਹਾ ਕਰ, ਮੈਨੂੰ ਤਾਊ ਨਾ ਕਿਹਾ ਕਰ।
ਤਾਊ ਤਾਂ ਉਹਨੂੰ ਕਹਿੰਦੇ ਆ ਜਿਹੜੇ ਅੰਕਲ ਨਹੀਂ ਹੁੰਦੇ ਪਿੰਡਾਂ 'ਚ।
ਹਾਂ, ਤਾਊ ਤਾਊ ਪੁੱਤ ਉਹਦੀ ਆ ਭਾਸ਼ਾ, ਉਹ ਆਪਣੇ ਜਿਹੜੇ ਉਹ ਨਹੀਂ ਹਰਿਆਣੇ 'ਚ, ਉਹ ਆਂਦੇ ਆ ਓਏ ਤਾਊ ਕਿਆ ਕੰਡ ਆਈ ਤਾਊ ਹਨਾ।
ਹਾਂ, ਜਿਹੜੇ ਜਾਣ ਪਛਾਣ ਦੇ ਹੁੰਦੇ ਆ, ਅੰਕਲ ਵੱਡੇ ਉਮਰ।
ਹਾਂ, ਤਾਊ ਜਿਹੜੇ ਹੁਣ ਆਪਣੇ ਤਾਂ ਐ ਆ ਨਾ ਪਿੰਡਾਂ 'ਚ, ਜੇ ਆਪ ਤੋਂ ਆਪਦੇ ਬਾਪੂ ਤੋਂ ਵੱਡਾ ਹੈ ਕੋਈ ਹਨਾ, ਉਹਨੂੰ ਬਾਪੂ ਕਹਿ ਦਿੰਦੇ ਆ ਹਨਾ, ਜਾਂ ਤਾਇਆ ਕਹਿ ਦਿੰਦੇ ਆ, ਜਾਂ ਜੇ ਛੋਟਾ ਹੈ ਤਾਂ ਚਾਚਾ ਕਹਿ ਦਿੰਦੇ ਆ। ਸ਼ਹਿਰਾਂ 'ਚ ਤਾਂ ਐਂ ਹੀ ਆ, ਸ਼ਹਿਰਾਂ 'ਚ ਤਾਂ ਵੱਡਾ ਹੋਵੇ, 20 ਸਾਲ ਦਾ ਹੋਵੇ, 25 ਦਾ ਹੋਵੇ, 30 ਦਾ ਹੋਵੇ, 50 ਦਾ ਹੋਵੇ, ਅੰਕਲ ਤੇ ਆਂਟੀ, ਅੰਕਲ ਤੇ ਆਂਟੀ ਆ ਬਸ। ਅੰਕਲ ਆਂਟੀ ਦਾ ਰਿਸ਼ਤਾ ਹੀ ਕੋਈ ਨਹੀਂ ਹੈਗਾ, ਫੇਲ ਆ ਇਹ ਬਿਲਕੁਲ। ਯਾਨੀ ਕਿ ਵੀ ਜਿੱਥੇ ਆਪਾਂ ਨਹੀਂ ਕੁਛ ਬੋਲ ਸਕਦੇ ਉੱਥੇ ਡੈਸ਼ ਨਹੀਂ ਪਾਉਂਦੇ ਹੁੰਦੇ ਵੀ ਡੈਸ਼, ਉਹ ਚੀਜ਼ ਆ ਇਹ ਅੰਕਲ ਤੇ ਆਂਟੀ, ਇਹਨੂੰ ਜਿੱਥੇ ਮਰਜ਼ੀ ਵਰਤ ਲਓ ਤੁਸੀਂ।
ਹੂੰ। ਮਾਮਾ ਨੂੰ ਵੀ ਅੰਕਲ ਹੀ ਕਹਿ ਜਾਂਦੇ ਆ, ਮਾਮੇ ਨੂੰ ਵੀ ਅੰਕਲ ਹੀ ਕਹਿ ਜਾਂਦੇ।
ਹੈਂ? ਆਹੋ, ਕਈ ਕਹੀ ਜਾਂਦੇ ਆ, ਪਰ ਹੁੰਦਾ ਤਾਂ ਮਾਮਾ ਹੀ ਆ ਨਾ।
ਹੂੰ। ਆਹ ਹੁੰਦਾ ਕਿਤੇ ਤੇ ਦੂਜੇ ਨਾਲ ਕਰਦੇ
ਆ ਮੈਂ ਉੱਥੇ ਲੰਗਰ ਲੱਗਾ ਸੀ ਇੱਕ ਦਿਨ, ਤੇ ਮੈਂ ਸਮੋਸੇ ਵਰਤਾਈ ਜਾਵਾਂ, ਤੇ ਮੇਰੀ ਉਮਰ ਹੈਗੀ ਆ 44 ਸਾਲ ਦੀ ਹਨਾ, ਤੇ 44 ਸਾਲ ਦੀ ਉਮਰ, ਤੇ ਇੱਕ ਜਮਾਂ ਹੀ ਬਜ਼ੁਰਗ ਆਈ ਅੰਦਰ, ਜਮਾਂ ਹੀ ਬਜ਼ੁਰਗ, ਤੁਰਿਆ ਨਾ ਜਾਵੇ। ਹੈਂ,
ਆਈ ਕਰਦੇ ਆ ਸ਼ਹਿਰ ਚ।
ਕਹਿੰਦੀ ਬਾਬਾ, ਕਹਿੰਦੀ ਬਾਬਾ, ਮੈਂ ਨਾਂ ਸੁਣਿਆ, ਕਹਿੰਦੀ ਬਾਬਾ, ਕਹਿੰਦੀ ਬਾਬਾ। ਫੇਰ ਮੈਂ ਸੁਣਿਆ, ਮੈਂ ਕਿਹਾ ਲੈ ਮਾਤਾ ਲੈ ਜਾ, ਕੋਈ ਗੱਲ ਨੀ। ਲੋਕ ਸ਼ਹਿਰਾਂ ਦੇ ਵਿੱਚ ਆਪਦੇ ਆਪ ਨੂੰ ਬਹੁਤ ਛੋਟਾ ਸਮਝਦੇ ਆ।
ਆਪਣੀ ਬੇਇੱਜ਼ਤੀ ਖੁਦ ਕਰਾਉਂਦੇ, ਆਪਣੀ ਬੇਇੱਜ਼ਤੀ ਖੁਦ ਕਰਾਉਂਦੇ।
ਹੈਂ? ਹਾਂ, ਨਾਲੇ ਹੁਣ ਆਏ ਆ ਨਾ, ਥਾਂ ਥਾਂ ਤਾਂ ਕੋਠੇ ਬਣ ਗਏ ਉਹ ਜਿਹੜੇ ਤਿਆਰ ਹੋਣ ਵਾਲੇ ਆ, ਉਹ ਜਿਹੜਾ ਉਹ 40 ਸਾਲਾਂ ਦੀ ਨੂੰ 15 ਸਾਲ 20 ਸਾਲ ਦੀ ਬਣਾ ਦਿੰਦੇ ਆ। ਪਹਿਲਾਂ ਲੋਕ ਇਹਨਾਂ ਚੀਜ਼ਾਂ ਨੂੰ ਗਲਤ ਗਿਣਦੇ ਹੁੰਦੇ ਸੀ। ਹੈਂ? ਬੂਟੀ ਪਾਰਲਰ।
ਬੂਟੀ ਬਾਟੀ ਮਲ ਕੇ ਉਹਨੂੰ ਪਾਰਲਰ ਕਹਿੰਦੇ ਸੀ, ਉਹ ਬਾਟੀ।
ਜੜੀ ਬੂਟੀ।
ਕਹਿੰਦੇ ਇੱਕ ਨਾ ਬੇਵਾ ਔਰਤ ਸੀਗੀ, ਉਹਦਾ ਨਾਂ ਸੀ ਨਸੀਬ ਕੌਰ। ਤੇ ਨਸੀਬ ਕੌਰ ਦਾ ਕਿਸੇ ਖਾਨਦਾਨੀ ਘਰ ਦੇ ਵਿੱਚ ਪਹਿਲਾ ਵਿਆਹ ਹੋਇਆ ਸੀ ਤੇ ਉਹਦੇ ਵਾਲ ਬਹੁਤ ਛੋਟੇ ਛੋਟੇ ਸੀ ਸਿਰ ਤੇ, ਉਹ ਵਾਲ ਖੁੱਲ੍ਹੇ ਰੱਖਦੀ ਸੀ। ਤੇ ਉਹਦੀ ਸੱਸ ਉਹਨੂੰ ਕਹਿ ਦਿੰਦੀ ਸੀ ਕਿ ਲੋਕ ਖੁੱਲ੍ਹੇ ਵਾਲਾਂ ਵਾਲੀਆਂ ਨੂੰ ਬੇਵਾ, ਕੰਜਰੀਆਂ ਤੇ ਹੋਰ ਪਤਾ ਨਹੀਂ ਕੀ ਕੀ ਲੋਕ ਕਹਿੰਦੇ ਆ। ਤੇ ਉਹ ਉਸ ਟਾਈਮ ਤੇ ਉਹ ਨਿਆਣੀ ਸੀਗੀ, ਉਹ ਇਹ ਚੀਜ਼ ਨੂੰ ਸਮਝਦੀ ਨਹੀਂ ਸੀ। ਉਹ ਆਪਦੀ ਸੱਸ ਨੂੰ ਇਹ ਪੁੱਛਦੀ ਰਹਿੰਦੀ ਸੀ, ਬੇਵਾ ਕੌਣ ਹੁੰਦੀ ਆ, ਕੋਠੇ ਵਾਲੀਆਂ ਔਰਤਾਂ ਕੌਣ ਹੁੰਦੀਆਂ ਤੇ ਕੰਜਰੀਆਂ ਕੌਣ ਹੁੰਦੀਆਂ। ਪਰ ਉਹਨੂੰ ਇਹ ਚੀਜ਼ ਦਾ ਪਤਾ ਨਹੀਂ ਸੀ, ਉਹ ਨਿਆਣੀ ਕਰਕੇ। ਲੋਕ ਉਦੋਂ ਛੋਟੀ ਉਮਰ 'ਚ ਵਿਆਹ ਕਰ ਦਿੰਦੇ ਸੀ। ਬਾਅਦ 'ਚ ਜਦੋਂ ਉਹ ਵੱਡੀ ਹੋ ਗਈ, ਫਿਰ ਉਹਨੂੰ ਸਮਝ ਆਈ ਕਿ ਕੋਠੇ ਵਾਲੀ ਔਰਤ ਕਿਹਨੂੰ ਕਹਿੰਦੇ ਆ ਤੇ ਕੰਜਰੀ ਕਿਹਨੂੰ ਕਹਿੰਦੇ ਆ। ਫਿਰ ਉਹਨੇ ਆਪਦੀ, ਜਦੋਂ ਉਹਨੂੰ ਸੁਰਤ ਆਈ, ਵੱਡੀ ਹੋ ਗਈ, ਉਹਦੇ ਜਵਾਕ ਹੋ ਗਏ ਨਾ ਜਦੋਂ, ਫਿਰ ਉਹ ਆਪਦੀ ਉਮਰ 'ਚ ਪਹੁੰਚੀ, ਸਿਆਣੀ ਹੋ ਗਈ। ਫਿਰ ਉਹਨੇ ਆਪਦੀ ਸੱਸ ਨੂੰ ਕਿਹਾ, ਸੱਸ ਨੂੰ ਪਤਾ ਕੀ ਆਂਹਦੀ? ਸੱਸ ਨੂੰ ਪਤਾ ਕੀ ਆਂਹਦੀ? ਉਦੋਂ ਬੀਜੀ ਆਂਹਦੇ ਹੁੰਦੇ ਸੀ। ਕਹਿੰਦੀ, "ਬੀਜੀ, ਆਪਾਂ ਕੋਠਿਆਂ ਦਾ ਠੇਕਾ ਲੈ ਲਈਏ?" ਕਹਿੰਦੀ, "ਫਿੱਟੇ ਲਾਹਨਤ।" ਕਹਿੰਦੀ, "ਕੋਠਿਆਂ ਦਾ ਠੇਕਾ?" ਤੇ ਕਹਿੰਦੀ, "ਬੀਜੀ, ਉਹ ਕੋਠੇ ਹੀ ਆ ਨਾ ਜਿੱਥੇ ਉਹ ਜਨਾਨੀਆਂ ਅੱਜ ਕੱਲ੍ਹ ਵਾਲ ਸਿੱਧੇ ਖੁੱਲ੍ਹੇ ਕਰਾਉਣ ਜਾਂਦੀਆਂ, ਟੈਟੂ ਬਣਾਉਣ ਜਾਂਦੀਆਂ ਕਿ ਲੱਤਾਂ ਬਾਹਾਂ ਤੇ, ਹਨਾ। ਤੇ ਉਹ ਟੈਟੂ ਬਣਾਉਣ ਵਾਲੇ ਵੀ ਅੱਜ ਕੱਲ੍ਹ ਬੰਦੇ ਹੀ ਆ, ਤੇ ਹਾਰ ਸ਼ਿੰਗਾਰ ਕਰਨ ਵਾਲੇ ਵੀ ਬੰਦੇ ਹੀ ਆ, ਵਾਲ ਸਿੱਧੇ ਕਰਨ ਵਾਲੇ।" ਤੇ ਉਹ ਪੂਰੀ ਉਹ ਬਣਾ ਕੇ, ਉਹ ਇੱਕ ਹਿਸਾਬ ਦੇ ਉਦੋਂ ਲੋਕ ਉਹਨਾਂ ਨੂੰ ਕੋਠੇ ਗਿਣਦੇ ਸੀ। ਤੇ ਅੱਜ ਉਹ ਕੋਠੇ ਹਰ ਗਲੀ ਦੇ ਮੋੜ ਤੇ, ਹਰ ਮੁਹੱਲੇ 'ਚ ਪਤਾ ਨਹੀਂ ਕਿੰਨੇ ਕਿੰਨੇ ਉਹ ਕੋਠੇ ਖੁੱਲ੍ਹੇ ਹੋਏ ਆ, ਉਹਨਾਂ ਨੂੰ ਕਹਿੰਦੇ ਹੁੰਦੇ ਆ। ਤੇ ਵਾਕਈ ਸਹੀ ਗੱਲ ਆ ਭਾਈ, ਉਹਨੇ ਕੋਠਿਆਂ ਦੀ ਗੱਲ ਸਹੀ ਕੀਤੀ ਸੀ। ਤੇ ਅੱਜ ਇਹ ਕੋਠੇ ਬਹੁਤ ਜ਼ਿਆਦੇ ਹੋ ਗਏ। ਟੈਟੂ ਬਣਾਉਣ ਵਾਲੇ ਲੱਤਾਂ ਬਾਹਾਂ ਤੇ, ਮੂੰਹਾਂ ਤੇ, ਜਨਾਨੀਆਂ ਦੀਆਂ ਆਹ ਢੂਈਆਂ ਦੇ ਉੱਪਰ, ਹਨਾ, ਲੱਤਾਂ ਤੇ, ਬਾਹਾਂ ਤੇ, ਸਿਰ ਤੇ, ਪਤਾ ਨਹੀਂ ਕਿੱਥੇ ਕਿੱਥੇ ਟੈਟੂ ਬਣਾਉਂਦੇ ਅੱਜ ਕੱਲ੍ਹ। ਉਹ ਕੋਠੇ ਹੀ ਆ ਇੱਕ ਹਿਸਾਬ ਦੇ। ਤੇ ਅੱਜ ਕੱਲ੍ਹ ਇਹ ਚੀਜ਼ ਨੂੰ ਹੁਣ ਇਹਨਾਂ ਨੇ ਬਦਲ ਕੇ ਉਹ 'ਚ ਨਵੀਂ ਪੀੜ੍ਹੀ 'ਚ ਆ ਗਿਆ ਕਿ ਇਹ ਬਿਊਟੀ ਪਾਰਲਰ ਬਣਾਤਾ ਉਹਨੂੰ ਵੀ, ਹਾਰ ਸ਼ਿੰਗਾਰ ਵਾਲਾ ਕਰਤਾ ਇਹਨਾਂ ਨੇ। ਪਰ ਉਹਦੀ ਸੱਸ ਬਹੁਤ ਸ਼ਰਮਿੰਦਾ ਹੋਈ ਉਦੋਂ ਨਸੀਬ ਕੌਰ ਦੀ, ਜਦੋਂ ਨਸੀਬ ਕੌਰ ਨੇ ਉਹਨੂੰ ਕਿਹਾ ਕਿ ਬੀਜੀ, ਆਪਾਂ ਸਾਰੇ ਕੋਠਿਆਂ ਦਾ ਠੇਕਾ ਲੈ ਲੈਂਦੇ ਆਂ ਤੇ ਆਪਾਂ ਨੂੰ ਬਹੁਤ ਕਮਾਈ ਹੋਊਗੀ। ਤੇ ਸੱਸ ਨੇ ਉਹਦੀ ਨੇ ਬਹੁਤ ਉਦੋਂ ਮੱਥੇ ਤੇ ਹੱਥ ਮਾਰਿਆ ਵੀ ਹੁਣ ਮੈਂ ਇਹਨੂੰ ਅੱਗੋਂ ਜਵਾਬ ਕੀ ਦੇਵਾਂ। ਤੇ ਇਹ ਕੋਠੇ ਹੁਣ ਥਾਂ ਥਾਂ ਖੁੱਲ੍ਹੇ ਆ।
ਹੋ ਗਿਆ ਪੂਰਾ। ਤੇ ਦੋਸਤੋ, ਤੁਸੀਂ ਵੀ ਦੱਸੋ ਕਿਹੜੇ ਕਿਹੜੇ ਬੱਚਿਆਂ ਨੇ ਕੰਮ ਕਰ ਲਿਆ ਤੇ ਕਿਹੜੇ ਕਿਹੜੇ ਰਹਿ ਗਏ। ਤੇ ਇੱਧਰ ਦਿਨ ਰਹਿ ਗਏ ਦੋ ਤੇ ਮੁੰਡਾ ਚੱਕੀ ਆਉਂਦਾ ਫੱਟੇ। ਤੇ ਪੰਜਾਬੀ ਦੇਖ ਲਓ ਤੁਸੀਂ ਕਿੱਡੀ ਸੋਹਣਾ ਲਿਖ ਰਿਹਾ।
ਦਰਵਾਜ਼ੇ ਸੋਹਣੀ।
ਹਾਂ, ਸਾਨੂੰ ਪੰਜਾਬੀ ਦੇ ਨਾਲ ਬਹੁਤ ਪਿਆਰ ਆ, ਆਪਦੀ ਮਾਂ ਦੇ ਨਾਲ। ਅਸੀਂ ਪਹਿਲਾ ਸ਼ਬਦ ਪੰਜਾਬੀ ਦਾ ਮੂੰਹ ਚੋਂ ਕੱਢਿਆ। ਦਿਲਜੀਤ ਦੋਸਾਂਝ ਨੇ ਕਿਹਾ ਸੀ ਕਿ ਜਦੋਂ ਮੈਂ ਜਨਮ ਹੋਇਆ ਸੀ, ਮੇਰੀ ਮਾਂ ਨੇ, ਜਦੋਂ ਮੈਂ ਬੋਲਣ ਲੱਗਿਆ ਸੀ ਤੇ ਮੈਂ ਪਹਿਲਾ ਸ਼ਬਦ ਆਪਦੇ ਮੂੰਹ ਦੇ ਵਿੱਚੋਂ ਪੰਜਾਬੀ ਦਾ ਕੱਢਿਆ ਸੀ।
ਪੰਜਾਬੀ ਦਾ ਹੀ ਕੱਢੂਗਾ ਪੰਜਾਬ ਦਾ।
ਤੇ ਤਾਂ ਹੀ ਸਾਨੂੰ ਪੰਜਾਬੀ ਨਾਲ ਇੰਨਾ ਪਿਆਰ ਆ। ਬਾਕੀ ਲੋਕ ਅੱਜ ਕੱਲ੍ਹ ਦਿਖਾਵਾ ਬਾਹਲਾ ਕਰਨ ਲੱਗ ਗਏ ਹੁਣ। ਦਿਖਾਵੇ ਦੀ ਫੋਕੀ ਦੁਨੀਆ ਇਹ, ਫੋਕੀ। ਲੋਕ ਪਹਿਲਾਂ ਪੱਗ ਬੰਨ੍ਹਦੇ ਹੁੰਦੇ ਸੀ ਸਿਰ ਤੇ। ਜਦੋਂ ਪੱਗ ਉੱਤੇ ਸਿਰ ਤੇ ਰੱਖੀ ਜਾਂਦੀ ਸੀ, ਉਹ ਜਿਹੋ ਜਿਹੀ ਵੀ ਹੁੰਦੀ ਸੀ, ਭਾਵਾਂ ਦੀ ਊਂ ਹੀ ਲਪੇਟ ਲਈ, ਉਹਨੂੰ ਸਰਦਾਰ ਮੰਨਿਆ ਜਾਂਦਾ ਸੀ ਕਿ ਬਹੁਤ ਵੱਡਾ ਸਰਦਾਰ ਆ। ਪਰ ਅੱਜ ਕੱਲ੍ਹ ਪੱਗਾਂ ਦੇ ਵੀ ਡਿਜ਼ਾਈਨ ਆਉਣ ਲੱਗ ਗਏ, ਵਲਾਂ ਵਾਲੀਆਂ, ਸਿੱਧੀਆਂ, ਮੋਰਨੀਆਂ। ਇਹ ਵੀ ਸਾਡੇ ਕਲਚਰ ਦਾ ਹਿੱਸਾ ਨਹੀਂ ਸੀ ਪਹਿਲਾਂ, ਜਿਹੜੀਆਂ ਹੁਣ ਇਹ ਬਣ ਚੁੱਕੀਆਂ। ਪਹਿਲਾਂ ਸਰਦਾਰ ਜਦੋਂ ਸਿਰ ਤੇ ਕੋਈ ਪੱਗ ਬੰਨ੍ਹ ਲੈਂਦਾ ਸੀ, ਉਹਨੂੰ ਸਰਦਾਰ ਹੀ ਕਹਿੰਦੇ ਸੀ। ਕਿੰਨਾ ਕੁ ਰਹਿ ਗਿਆ?
ਹੋ ਗਿਆ।
ਹੂੰ?
ਹੋ ਗਿਆ।
ਸਕੂਲ ਅੱਗੋਂ ਦੀ ਗੇੜਾ ਕੱਢ ਕੇ ਆਉਣਾ, ਦੇਖ ਕੇ ਆਉਣਾ, ਕੱਲ੍ਹ ਨੂੰ ਖੁੱਲੂਗਾ ਕਿ ਨਹੀਂ?
ਕੱਲ੍ਹ ਨਹੀਂ ਖੁੱਲ੍ਹਣਾ ਕਈ।
ਪਰਸੋਂ?
ਹਾਂ, 4 ਤਰੀਕ ਨੂੰ।
ਤੈਨੂੰ ਊੜਾ ਆੜਾ ਸਾਰਾ ਆਉਂਦਾ ਹੈ?
ਇਹੋ ਜਿਹੇ ਸਵਾਲ।
ਫੇਰ ਵੀ ਸਿੱਖਣਾ ਪੈਣਾ। ਦੋਸਤੋ, ਵੀਡੀਓ ਕਰਦੇ ਬੰਦ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ ਕਿੰਨਾ ਕਿੰਨਾ ਦੇ ਜਵਾਕਾਂ ਨੇ ਕੰਮ ਕਰ ਲਿਆ। ਤੇ ਚੈਨਲ